ਛੇਵੇਂ ਪਾਤਸ਼ਾਹ ਖਲੋਤੇ ਨੇ, ਬਾਬਾ ਗੁਰਦਿੱਤਾ ਜੀ, ਬਾਬਾ ਸੂਰਜਮੱਲ ਜੀ, ਬੀਬੀ ਵੀਰੋ, ਉਹਨਾਂ ਦੇ ਘਰ ਵਾਲੇ ਸਾਧੂ ਜੀ, ਭਾਈ ਧਰਮਰਾਜ ਖੋਸਲਾ ਜੀ, ਬੀਬੀ ਵੀਰੋ ਜੀ ਦੇ ਸਹੁਰਾ ਜੀ, ਬਾਬਾ ਸੂਰਜਮੱਲ ਜੀ ਦੇ ਸਹੁਰਾ ਪ੍ਰੇਮ ਚੰਦ ਜੀ, ਬਾਬਾ ਗੁਰਦਿੱਤਾ ਜੀ ਦੇ ਸਹੁਰਾ ਭਾਈ ਰਾਮਾ ਜੀ, ਇਹ ਸਾਰੇ ਖਲੋਤੇ ਨੇ ਔਰ ਸਾਰੇ ਉਸ ਖੁਸ਼ੀ ਨੂੰ ਦੂਣਾ ਕਰਨ ਦੇ ਲਈ ਗੁਰੂ ਤੇਗ ਬਹਾਦਰ ਮਹਾਰਾਜ ਦੇ ਨਾਲ ਸੰਗੀ ਬਣ ਕੇ ਖਲੋਤੇ ਨੇ। ਜਦੋਂ ਬਰਾਤ ਨੂੰ ਤੋਰਨ ਦੀ ਰਵਾਨਗੀ ਦਾ ਸਮਾਂ ਆਇਆ, ਭਾਈ ਲਾਲ ਚੰਦ, ਮਿਹਰ ਚੰਦ ਤੇ ਕਿਰਪਾਲ ਚੰਦ ਬਾਪ ਤੇ ਦੋਨੋਂ ਭਰਾ ਗੁਜਰੀ ਜੀ ਨੂੰ ਲੈ ਕੇ ਆਏ। ਉਹਨਾਂ ਨੇ ਗੁਰੂ ਸਾਹਿਬ ਤੋਂ ਇਜਾਜ਼ਤ ਲੈ ਕੇ ਉਹਨਾਂ ਨੂੰ ਡੋਲੇ ਵਿੱਚ ਪਾ ਦਿੱਤਾ ਹੈ। ਜਦੋਂ ਭਰਾਵਾਂ ਨੇ ਅੱਗਿਓਂ ਡੋਲਾ ਚੱਕਿਆ, ਅੱਜ ਵੀ ਰਿਵਾਜ ਹੈ, ਭਰਾ ਡੋਲੀ ਨੂੰ ਧੱਕਾ ਲਾਉਂਦੇ ਨੇ। ਭਰਾਵਾਂ ਨੇ ਡੋਲਾ ਅੱਗਿਓਂ ਚੱਕਿਆ ਤੇ ਕੁਹਾਰਾਂ ਨੇ ਚੱਕਿਆ ਡੋਲਾ ਪਿੱਛੋਂ। ਭਾਈ ਲਾਲ ਚੰਦ ਨੇ ਇੱਕ ਆਵਾਜ਼ ਮਾਰੀ, ਆਖਣ ਲੱਗਾ, "ਓਏ ਖਲੋ ਜਾਓ, ਅੱਜ ਮੇਰੀ ਧੀ ਦੀ ਡੋਲੀ ਚੱਲੀ ਹੈ, ਸਹੁਰੇ ਘਰ ਵਿੱਚ ਜਾਣੀ ਹੈ, ਪਰ ਸਹੁਰਾ ਘਰ ਇਹਦਾ ਕੋਈ ਆਮ ਘਰ ਨਹੀਂ, ਉਹ ਗੁਰੂ ਨਾਨਕ ਦਾ ਪਰਿਵਾਰ ਹੈ। ਮੇਰੀ ਧੀ ਗੁਜਰੀ ਗੁਰੂ ਨਾਨਕ ਦੇ ਘਰ ਦੀ ਗੁਰੂ ਦੁਆਰੇ ਵਿੱਚ ਨੂੰਹ ਬਣ ਕੇ ਚੱਲੀ ਹੈ। ਇਹਨੂੰ ਕੁਝ ਸਿੱਖਿਆਵਾਂ ਪਤਾ ਹੋਣੀਆਂ ਚਾਹੀਦੀਆਂ ਨੇ।" ਅਸੀਂ ਤਾਂ ਸਿੱਖਿਆਵਾਂ ਹੋਰ ਤਰ੍ਹਾਂ ਦੀਆਂ ਦਿੰਦੇ ਆ ਨਾ। ਸਵੇਰ ਤੋਂ ਤਰਕਾਲਾਂ ਤੱਕ ਦਾ ਸਾਰਾ ਸਫ਼ਰ ਜਿਹੜਾ ਉਹ ਨੂੰਹਾਂ ਆਪਣੀਆਂ ਮਾਵਾਂ ਨਾਲ ਫੋਨ ਤੇ ਤੈਅ ਕਰ ਲੈਂਦੀਆਂ, ਜਿਹੜਾ ਪੁਆੜੇ ਦੀ ਜੜ੍ਹ ਹੈ।
ਤੂੰ ਕਰਮਾਂ ਵਾਲੀ ਏ, ਤੇਰੇ ਸਾਰੇ ਗੁਰੂ ਦੁਆਰੇ। ਤੂੰ ਕਰਮਾਂ ਵਾਲੀ ਏ, ਤੇਰੇ ਸਾਰੇ ਗੁਰੂ ਦੁਆਰੇ। ਕੁਝ ਦੇਵਣ ਜੋਗੇ ਨਹੀਂ ਸਾਡੇ ਪੱਲੇ ਧੀਏ ਖਾਲੀ।
ਤੂੰ ਜਿਸ ਘਰ ਚੱਲੀ ਏ, ਕੁੱਲ ਦੁਨੀਆ ਦਾ ਵਾਲੀ।
ਕੁਝ ਦੇਵਣ ਜੋਗੇ ਨਹੀਂ ਸਾਡੇ ਪੱਲੇ ਧੀਏ ਖਾਲੀ।
ਜਿਸ ਘਰ ਤੂੰ ਚੱਲੀ ਏ, ਕੁੱਲ ਦੁਨੀਆ ਦਾ ਵਾਲੀ।
ਘਰ ਮੇਰਾ ਸਤਿਗੁਰ ਨੇ ਸਾਡੇ ਘਰ ਦੇ ਆਪ ਸਵਾਰੇ।
ਤੂੰ ਕਰਮਾਂ ਵਾਲੀ ਏ, ਸਾਰੇ ਗੁਰੂ ਦੁਆਰੇ।
ਤੇਰੇ
ਤੂੰ
ਕਰਮਾਂ ਵਾਲੀ ਏ, ਤੇਰੇ
ਸਾਰੇ ਗੁਰੂ ਦੁਆਰੇ।
ਅੰਮ੍ਰਿਤ ਵੇਲੇ ਦਾ ਧੀਏ ਕਦੇ ਨੇਮ ਨਾ ਭੰਨੀ।
ਕਹਿਣਾ ਸੱਸ ਸਹੁਰੇ ਦਾ, ਮਾਂ ਪਿਓ ਬਰੋਬਰ ਬੰਨੀ।
ਤੂੰ ਅੰਮ੍ਰਿਤ ਵੇਲੇ ਦਾ ਧੀਏ ਕਦੇ ਨੇਮ ਨਾ ਭੰਨੀ।
ਕਹਿਣਾ ਸੱਸ ਸਹੁਰੇ ਦਾ।
ਰੱਬ ਜਾਣ ਕੇ ਦੇਵੇ। ਰੱਬ ਜਾਣ ਕੇ।
ਹੋ ਪੁੱਤਰ ਅੱਲਾ ਦਾ ਕਰਕੇ ਰੱਬ ਨੇ ਝੋਲੀ ਪਾਇਆ।
ਓ ਪੁੱਤਰ ਅੱਲਾ ਦਾ ਜਿਸ ਦੇ ਲੜ ਤੈਨੂੰ ਹੈ ਲਾਇਆ।
ਓ ਹੀਰਾ ਦੁਨੀਆ ਤੋਂ ਚੁਣ ਕੇ ਰੱਬ ਨੇ ਝੋਲੀ ਪਾਇਆ।
ਚੁਗਲੇ ਕਿਸਮਤ ਦੇ,
ਹੋਰ ਪੰਚਾ।
ਜਾ ਚੁਗਲੇ ਕਿਸਮਤ ਦੇ, ਜਾ ਚੁਗਲੇ ਕਿਸਮਤ ਦੇ।